ਹਾਂਜੀ ਕਿਸਾਨ ਵੀਰੋ, ਸਵਾਗਤ ਆ ਤੁਹਾਡਾ ਆਪਣੇ YouTube channel Bawa dairy farm ਦੇ ਉੱਤੇ ਜੀ। ਅੱਜ ਦੀ ਵੀਡੀਓ ਵਿੱਚ ਆਪਾਂ ਟੌਪ ਦੀ ਵੈੜ ਸੇਲ ਲਈ ਲੈ ਕੇ ਆਏ ਜੀ। ਆਓ ਪੁੱਛ ਲੈਂਦੇ ਹਾਂ ਬਾਈ ਤੁਹਾਡੇ। ਬਾਈ ਜੀ ਸਤਿ ਸ਼੍ਰੀ ਅਕਾਲ।
ਸਤਿ ਸ੍ਰੀ ਅਕਾਲ ਜੀ।
ਹੋਰ ਠੀਕ ਹੋ? ਵਧੀਆ ਜੀ।
ਪੂਰਾ ਵਧੀਆ ਬਾਈ ਜੀ।
ਨਾਮ ਤੇ ਐਡਰੈਸ ਬੋਲ ਦਿਓ।
ਨਾਮ ਬੱਗਾ ਸਿੰਘ ਜੀ, ਪਿੰਡ ਚੌਕੇ, ਜ਼ਿਲ੍ਹਾ ਬਠਿੰਡਾ, ਤਹਿਸੀਲ ਬਾਲਿਆਂ ਵਾਲੀ ਜੀ।
ਹੂੰ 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 ਨੇੜੇ ਪਿੰਡ ਬਾਈ?
ਨੇੜੇ ਖੋਖਰ ਰਹਿ ਜਾਂਦੀ, ਰਾੜ ਤੇ ਬੱਲੋ ਜੀ।
ਹੂੰ ਮੋਬਾਈਲ ਨੰਬਰ ਬੋਲ ਦਿਓ।
ਅਠਾਨਵੇਂ ਸੱਤ ਇਕਾਹਠ ਜੀ, ਚੌਵੀ ਛੇ ਸੱਤਰ।
ਇਹ ਬਾਈ ਦਾ ਕੰਟੈਕਟ ਨੰਬਰ ਆ, ਬਾਕੀ ਸਕਰੀਨ ਤੇ ਚੱਲ ਰਿਹਾ, ਨੋਟ ਕਰ ਲਓ। ਬਾਈ ਜਿਹੜੀ ਇਹ ਬੈਡ ਦੇ ਨੇ ਕਿਹੜਾ ਸੂਆ ਸੂੰਦੀ ਹੈ?
ਦੂਜਾ ਸੂਆ ਸੂਣੀ ਹੈ ਜੀ।
ਕਿੰਨੇ ਦਿਨ ਲੈਂਦੀ ਹੈ ਬਾਈ?
ਦਿਨ ਤਾਂ ਹਜੇ ਪਿਆ ਜੀ ਛੇ ਤੋਂ ਸੱਤ ਦਿਨ ਇਹਦੇ।
ਕੀ ਰਿਕਾਰਡ ਆ ਦੁੱਧ ਦਾ ਬਾਈ?
ਪਹਿਲੇ ਸੂਏ ਨੇ ਤੇਈ ਲੀਟਰ ਦਿੱਤਾ ਜੀ।
ਠੀਕ ਆ ਬਾਈ, ਆਰਡਰ ਬਹੁਤ ਚੰਗਾ ਹਨਾ?
ਬਹੁਤ ਬਹੁਤ ਹਜੇ ਤਾਂ ਬਹੁਤ ਸਿਰਾ ਜੀ, ਦਾ ਦੂਸਰਾ ਕੱਢਣਾ ਜੀ ਹਜੇ।
ਸਹੀ ਗੱਲ, ਆਰਡਰ ਬੜਾ ਕਮਾਲ ਦਾ, ਮੁੱਠੀ ਵਾਲਾ ਥਣ, ਕੱਲਾ ਕੱਲਾ ਥਣ, ਢਿੱਲਾਂ ਢੁੱਲਾਂ ਬਹੁਤ ਪਈਆਂ, ਸਾਰੀਆਂ ਬਲ ਢਿੱਲਾਂ ਕੱਢ ਕੇ ਕਰਮ ਵਾਲੀ ਨੇ ਫੇਰ ਸੋਹਣਾ।
ਹੂੰ
ਚਾਰੇ ਥਣ ਬਈ ਨਿਖੜਵੇਂ, ਪੀੜੀ ਦੇ ਪਾਵੇ ਵਰਗੇ ਥਣ। ਖੋਲ ਦੇ ਬਾਈ, ਤੋੜ ਕੇ ਦਿਖਾ ਦੇ।
ਵੱਡੀ ਬੁੱਢੀ ਬਹੁਤ ਆ ਜੀ ਬੈੜ।
ਹਾਂ ਬਾਈ, ਫੁੱਲ ਕੱਦ ਆ, ਕੋਈ ਛੋਟਾ ਨਹੀਂ ਬਾਈ, ਪੂਰਾ ਵੱਡਾ ਕੱਦ ਆ, ਪ੍ਰਿੰਟ ਪ੍ਰਿੰਟ ਬਹੁਤ ਚੰਗਾ, ਫੇਸ ਬਿਊਟੀ ਕਮਾਲ ਦੀ ਹੈ।
ਦੇਖੋ ਜੀ। ਹੂੰ
ਦੁੱਧ ਦਾ ਰਿਕਾਰਡ ਵੀ ਬਾਈ ਨੇ ਚੰਗਾ ਦੱਸਿਆ। ਕੱਚੀ ਕੱਚੀ ਆ, ਇੱਕ ਦੋ ਦਿਨ ਲੈਂਦੀ ਆ, ਉਹਦੇ ਇਨਵਰਟਰ ਦੀ ਕੁਆਲਿਟੀ ਆ ਜਿਹੜੀ ਨੇ ਹੋਰ ਵਧੀਆ ਤਿਆਰ ਕਰ ਲੈਣੀ ਆ। ਤੋਰਾ ਤਾਰਾ ਹੂੰ ਤੋਰਾ ਬਹੁਤ ਚੰਗਾ ਯਾਰ ਬੈਠਦਾ ਹਨਾ।
ਵੱਡੀ ਬੈੜ ਆ ਜੀ, ਉੱਡੀ ਦੁੱਧ ਕੱਢਣਾ ਜੀ ਬੈੜ ਨੇ, ਕੱਦ ਕੁੱਦ ਬਹੁਤ ਆ ਜੀ ਬੈੜ ਦਾ। ਹਾਂ, ਬਾਜਨ ਬੋਜਨ ਪ੍ਰਿੰਟ ਦੇਖੋ ਜੀ ਕਿੰਨਾ ਚੰਗਾ।
ਹੂੰ ਬਾਕੀ ਜਿਹੜੀ ਆਰਡਰ ਦੀ ਬਨਾਵਟ ਆ ਬਹੁਤ ਚੰਗੀ ਆ, ਨਾ ਕੋਈ ਟੁੱਟਮਾ ਨਾ ਕੋਈ ਬਾਹਲਾ ਠੋਸ ਜਾ ਹਨਾ, ਬੁੱਕਲ ਜੀ ਵਾਲਾ ਲੇਵਾ ਗਾ, ਬਹੁਤ ਸੋਹਣਾ ਲੇਵਾ ਕਰਮ ਵਾਲੀ ਦਾ, ਮੁੱਠੀ ਵਾਲਾ ਥਣ, ਬਾਕੀ ਤੋਰਾ ਤਾਰਾ ਚੰਗਾ ਬੈਠਦਾ।
ਹਾਂ ਹੂੰ ਬਾਹਲੀ ਚੰਗੀ ਆ ਜੀ ਤੋਰਾ ਦਾ, ਬਾਹਲੀ ਪੂਰੀ ਵਧੀਆ ਜੀ, ਇੱਕ ਨੰਬਰ।
ਹੂੰ ਠੰਡੀ ਸੀਲ ਆ ਹਨਾ? ਅੱਛਾ ਹੂੰ ਠੀਕ ਆ ਬਾਈ, ਪੂਰੀ ਠੰਡੀ ਸੀਲ ਆ ਬਾਈ ਕਹਿੰਦਾ ਜਿਵੇਂ ਮਰਜ਼ੀ ਹੱਥ ਲਾਈ ਚੱਲ, ਕੋਈ ਚੱਕਰ ਹੀ ਨਹੀਂ।
ਹਾਂ, ਸਾਰੇ ਕਾਸੀ ਜ਼ਿੰਮੇਵਾਰੀ ਹੈ ਜੀ ਆਪਣੀ। ਹੁਣ ਬੰਦੇ ਨੇ ਕਿਸੇ ਨੇ ਘਰੇ ਰੱਖਣਾ, ਜਿਹੜਾ ਮਰਜ਼ੀ ਲੈ ਲੈ ਜੀ।
ਹੂੰ ਹੂੰ ਕੱਦ ਫੁੱਲ ਆ ਬਾਈ, ਲੈ ਛੋਟੀ ਨਹੀਂ ਹੈਗੀ, ਫੁੱਲ ਕੱਦ ਦੀ ਆ ਬਾਈ।
ਬੈੜ ਦੇਖੋ ਜੀ ਕੱਦ ਕਿੱਡਾ। ਹਾਂ, ਮੱਲੀ ਦੇਖੋ ਕਿੰਨੀ ਆ ਜੀ, ਟਰੈਕਟਰ ਜਿਹਾ ਜੀ, ਮੱਲੀ ਮੁੱਲੀ ਜਾਨ ਬਹੁਤ ਆ।
ਸਹੀ ਗੱਲ ਆ ਬਾਈ, ਪੂਰੀ ਸਮੀ ਪਲੀ ਜਾਨ ਜੂਨ ਪੂਰੀ ਆ, ਫੇਸ ਪੂਰਾ ਚੰਗਾ।
ਹਾਂ, ਕਾਇ ਨਹੀਂ ਗੱਲ ਜੀ ਵੀ ਉਹ ਡੋਕਲ ਜੀ ਗਾਂ ਹੋ ਜੀ।
ਹੂੰ ਤੇ ਮੁੱਲ ਕੀ ਆ ਭਰਾ ਇਹਦਾ?
ਮੁੱਲ ਫੋਨ ਤੇ ਕਰਦੇ ਆ ਜੀ, ਬਸ ਜਾਇਜ਼ ਹੀ ਕਰਾਂਗੇ ਜੀ, ਉਹਦੇ ਵਾਲੀ ਬੈੜ ਮੰਗੂ ਆਪਾਂ, ਵੇਚਣੀ ਆ ਜੀ ਆਪਾਂ ਤਾਂ।
ਜਾਇਜ਼ ਹੋ? ਠੀਕ ਆ ਠੀਕ ਆ ਬਾਈ, ਮੁੱਲ ਬਾਈ ਕਹਿੰਦਾ ਜਾਇਜ਼ ਹੀ ਕਰਾਂਗੇ ਤੇ ਮੁੱਲ ਹੋਊਗਾ ਜਮਾ ਫੋਨ ਤੇ ਬਾਈ, ਮੁੱਲ ਹੋਊਗਾ ਜਮਾ ਜਾਇਜ਼।
ਹਾਂ,
ਥਣ ਦੇਖੋ ਬਾਈ, ਗੁਲਾਬੀ ਥਣ, ਮੁੱਠੀ ਵਾਲਾ ਥਣ, ਚਾਰੇ ਥਣ ਨਿਕੜਵੇਂ ਪੂਰੇ ਗੈਪ ਤੇ, ਕੱਦ ਵੱਡ ਫੁੱਲ, ਰੰਗ ਰੂਪ ਚੰਗਾ, ਪਿੱਛੇ ਤੋਂ ਵੀ ਲੇਵਾ ਲੂਵਾ ਬਾਈ ਬਹੁਤ ਚੰਗਾ।
ਬਸ ਵੇਚਣੀ ਆ ਜੀ ਆਪਾਂ। ਪੁੱਛੋ ਦਿਖਾ ਦੇ ਲੇਵਾ ਲੂਵਾ ਦੇ ਬੈਠ ਦਾ ਕਿੰਨਾ ਚੰਗਾ ਜੀ।
ਬਾਕੀ ਲੇਵਾ ਹੋਰ ਵੀ ਸੋਹਣਾ ਤਿਆਰ ਕਰੂ, ਹਜੇ ਕੱਚੀ ਕੱਚੀ ਆ।
ਹਜੇ ਤਾਂ ਕੱਚੀ ਹੈ ਜੀ, ਬੈਠ ਲੈਂਦੀ ਹੈ ਛੇ ਤੋਂ ਸੱਤ ਦਿਨ ਲੈ ਜੀ ਆਰਾਮ ਨਾਲ।
ਸਹੀ ਗੱਲ ਆ ਬਾਈ। ਹੂੰ ਸਹੀ ਗੱਲ ਆ। ਤੇ ਕਿਸੇ ਵੀਰ ਨੂੰ ਵੈੜ ਪਸੰਦ ਆਵੇ ਬਾਈ ਨਾਲ ਕਨੈਕਟ ਕਰ ਲਿਓ।
ਹਾਂ, ਵੱਡੀ ਬਹੁਤ ਹੈ ਜੀ।
ਵੀਡੀਓ ਨੂੰ ਵੇਖਣ ਲਈ ਸਾਰੇ ਵੀਰਾਂ ਦਾ ਤਹਿ ਦਿਲੋਂ ਧੰਨਵਾਦ ਜੀ।